ਸ਼੍ਰੋਮਣੀ ਅਕਾਲੀ ਦਲ ਦੀ ਸਥਿਤੀ ਦੇ ਉੱਤੇ ਚਰਚਾ ਕਰਨੀ ਬਹੁਤ ਜ਼ਰੂਰੀ ਹੈ। ਜੋ ਹਾਲਾਤ ਫਿਲਹਾਲ ਬਣਦੇ ਪਏ ਨੇ, ਸ਼੍ਰੋਮਣੀ ਅਕਾਲੀ ਦਲ ਦੇ ਹਾਲਾਤ ਹੋਰ ਮੰਦੇ ਹੋ ਸਕਦੇ ਨੇ, ਇਹ ਚਰਚਾਵਾਂ ਨੇ। ਦਰਅਸਲ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਟਕਸਾਲੀ ਲੀਡਰ ਭਾਜਪਾ 'ਚ ਜਾਣ ਨੂੰ ਤਿਆਰ ਨੇ, ਇਹ ਚਰਚਾਵਾਂ ਚੱਲਦੀਆਂ ਪਈਆਂ ਨੇ। ਸਿਕੰਦਰ ਸਿੰਘ ਮਲੂਕੇ ਦਾ ਜ਼ਿਕਰ ਆ ਰਿਹਾ। ਸਿਕੰਦਰ ਸਿੰਘ ਮਲੂਕੇ ਇੱਕ ਬਹੁਤ ਹੀ ਪੁਰਾਣੇ ਅਕਾਲੀ ਲੀਡਰ ਔਰ ਟਕਸਾਲੀ ਲੀਡਰ ਨੇ, ਜਿਨ੍ਹਾਂ ਦਾ ਪਰਿਵਾਰ ਲਗਾਤਾਰ ਅਕਾਲੀ ਦਲ ਨਾਲ ਜੁੜਿਆ ਹੋਇਆ। ਪਰ ਹੁਣ ਚਰਚਾਵਾਂ ਨੇ ਕਿ ਸਿਕੰਦਰ ਸਿੰਘ ਮਲੂਕੇ BJP 'ਚ ਜਾ ਸਕਦੇ ਨੇ, ਔਰ ਇਹ ਚਰਚਾਵਾਂ ਤਾਂ ਕਰਕੇ ਨੇ ਕਿਉਂਕਿ ਚੋਣਾਂ ਤੋਂ ਐਨ ਪਹਿਲਾਂ ਉਹਨਾਂ ਦੀ ਨੂੰਹ ਨੇ, ਆਈਏਐਸ ਨੂੰਹ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਤੁਹਾਨੂੰ ਦੱਸ ਦਈਏ ਕਿ ਪਰਮਪਾਲ ਕੌਰ ਸਿੱਧੂ, ਜੋ ਕਿ ਸਿਕੰਦਰ ਸਿੰਘ ਮਲੂਕਾ ਦੇ ਨੂੰਹ ਨੇ, ਉਹਨਾਂ ਨੇ ਇਹ ਅਸਤੀਫਾ ਦਿੱਤਾ ਔਰ ਉਹ ਪੰਜਾਬ ਰਾਜ ਉਦਯੋਗਿਕ ਵਿਕਾਸ ਨਿਗਮ ਦੇ ਵਿੱਚ ਮੈਨੇਜਿੰਗ ਡਾਇਰੈਕਟਰ ਦੇ ਆਧਾਰ ਦੇ ਉੱਤੇ ਉਹ ਤਾਇਨਾਤ ਸਨ ਔਰ ਉੱਥੇ ਹੀ ਆਪਣੀਆਂ ਸੇਵਾਵਾਂ ਨਿਭਾ ਰਹੇ ਸਨ। ਪਰ ਹੁਣ ਉਹਨਾਂ ਨੇ ਇਸ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਅਸਤੀਫਾ ਦਿੱਤਾ ਐਨ ਚੋਣਾਂ ਤੋਂ ਪਹਿਲਾਂ, ਜਦ ਕਿ ਉਹਨਾਂ ਦੀ ਜਿਹੜੀ ਰਿਟਾਇਰਮੈਂਟ ਸੀ ਉਹ ਹੋਣ ਵਾਲੀ ਸੀ ਇਸ ਸਾਲ ਦੇ ਅਕਤੂਬਰ ਮਹੀਨੇ ਦੇ ਵਿੱਚ। ਅਕਤੂਬਰ ਮਹੀਨੇ ਦੇ ਵਿੱਚ ਰਿਟਾਇਰਮੈਂਟ ਹੋਣੀ ਸੀ, ਸੱਤ ਮਹੀਨੇ ਪਹਿਲਾਂ ਹੀ ਅਸਤੀਫਾ ਲੈ ਲਿਆ। ਆਪਣੇ ਆਪ ਦੇ ਵਿੱਚ ਸਵਾਲ ਖੜੇ ਹੋਣ ਲੱਗੇ ਕਿ ਕੀ ਹੁਣ ਚੋਣਾਂ ਵੱਲ ਜਾਣ ਦੀ ਤਿਆਰੀ ਹੈ, ਕਿ ਸਿਕੰਦਰ ਸਿੰਘ ਮਲੂਕੇ ਹੁਣ ਆਪਣੇ ਨੂੰਹ ਨੂੰ ਚੋਣ ਮੈਦਾਨ 'ਚ ਉਤਾਰਨ ਲੱਗੇ ਨੇ? ਇਹ ਸਵਾਲ ਖੜੇ ਹੋਣ ਲੱਗ ਗਏ ਔਰ ਇਸੇ ਨੂੰ ਲੈ ਕੇ ਇਹ ਗੱਲਾਂ ਵੀ ਚੱਲ ਪਈਆਂ ਕਿ ਸਿਕੰਦਰ ਸਿੰਘ ਮਲੂਕੇ ਵੀ ਭਾਜਪਾ ਦੇ ਵਿੱਚ ਜਾ ਸਕਦੇ ਨੇ। ਤੁਹਾਨੂੰ ਦੱਸ ਦਈਏ ਕਿ ਪਰਮਪਾਲ ਕੌਰ ਸਿੱਧੂ ਜਿਹੜੇ ਨੇ, ਉਹ ਫਿਲਹਾਲ ਜਿਹੜੇ ਪੰਜਾਬ ਰਾਜ ਉਦਯੋਗਿਕ ਵਿਕਾਸ ਨਿਗਮ ਦੇ ਵਿੱਚ ਮੈਨੇਜਿੰਗ ਡਾਇਰੈਕਟਰ ਦੇ ਆਧਾਰ ਦੇ ਉੱਤੇ ਨੌਕਰੀ ਔਰ ਜਾਂ ਫਿਰ ਕਹੀਏ ਸੇਵਾਵਾਂ ਨਿਭਾ ਰਹੇ ਸਨ, ਤੇ ਉਹ ਇੱਕ ਆਈਏਐਸ ਆਫੀਸਰ ਨੇ ਜਿਨ੍ਹਾਂ ਦਾ ਦੋ ਹਜ਼ਾਰ ਗਿਆਰਾਂ ਦਾ ਬੈਚ ਹੈਗਾ ਔਰ ਦੋ ਹਜ਼ਾਰ ਚੌਵੀ ਯਾਨੀ ਕਿ ਇਸ ਸਾਲ ਦੇ ਅਕਤੂਬਰ ਮਹੀਨੇ ਦੇ ਵਿੱਚ ਰਿਟਾਇਰ ਹੋ ਰਹੇ ਸੀਗੇ। ਔਰ ਇਸ ਆ ਵੀ ਦੱਸ ਦਿੰਦੇ ਆ ਕਿ ਪਰਮਪਾਲ ਕੌਰ ਸਿੱਧੂ ਨੇ ਆਪਣਾ ਇਹ ਕਰੀਅਰ ਜਿਹੜਾ ਸ਼ੁਰੂਆਤ ਕੀਤੀ ਸੀ ਉਹ ਬਤੌਰ ਪੰਚਾਇਤੀ ਅਫਸਰ ਦੇ ਕੀਤੀ ਸੀ, ਜਿਨ੍ਹਾਂ ਨੇ ਵੱਖ-ਵੱਖ ਪਿੰਡਾਂ 'ਚ ਜਾ ਕੇ, ਵੱਖ-ਵੱਖ ਪੰਚਾਇਤਾਂ ਵਿੱਚ ਜਾ ਕੇ ਆਪਣੀਆਂ ਸੇਵਾਵਾਂ, ਆਪਣੀ ਡਿਊਟੀਆਂ ਜਿਹੜੀਆਂ ਨੇ ਉਹ ਨਿਭਾਈਆਂ ਨੇ ਔਰ ਪੰਚਾਇਤੀ ਅਫਸਰ ਦੇ ਤੌਰ ਦੇ ਉੱਤੇ ਸ਼ੁਰੂਆਤ ਕਰਨ ਤੋਂ ਬਾਅਦ ਡਿਪਟੀ ਡਾਇਰੈਕਟਰ ਬਣਦੇ ਨੇ, ਜਿਸ ਤੋਂ ਬਾਅਦ ਉਹਨਾਂ ਨੂੰ ਨੋਟੀਫਿਕੇਸ਼ਨ ਜ਼ਰੀਏ ਖਾਸ ਤੌਰ ਦੇ ਉੱਤੇ ਉਹਨਾਂ ਦਾ ਪ੍ਰਮੋਸ਼ਨ ਕਰ ਦਿੱਤਾ ਜਾਂਦਾ ਹੈ। ਖੈਰ, ਉਸ ਪ੍ਰਮੋਸ਼ਨ ਤੋਂ ਬਾਅਦ ਪਰਮਪਾਲ ਕੌਰ ਸਿੱਧੂ ਮੈਨੇਜਿੰਗ ਡਾਇਰੈਕਟਰ ਦੇ ਆਧਾਰ ਦੇ ਉੱਤੇ ਆਪਣੀਆਂ ਸੇਵਾਵਾਂ ਨਿਭਾ ਰਹੇ ਸਨ, ਜਿਨ੍ਹਾਂ ਤੋਂ ਉਹਨਾਂ ਨੇ ਅਸਤੀਫਾ ਦੇ ਦਿੱਤਾ। ਅਸਤੀਫਾ ਦੇਣ ਤੋਂ ਬਾਅਦ ਇਹ ਅਗਲੀ ਪ੍ਰਕਿਰਿਆ ਜਿਹੜੀ ਹੈ, ਅਗਲੀ ਕਾਰਵਾਈ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ ਔਰ ਜਲਦ ਹੀ ਅਸਤੀਫਾ ਮਨਜ਼ੂਰ ਵੀ ਕਰ ਲਿਆ ਜਾਵੇਗਾ। ਲੋਕ ਸਭਾ ਚੋਣਾਂ ਨਜ਼ਦੀਕ ਨੇ, ਵੱਡੀ ਗੱਲ ਇਹ ਹੈ। ਇਸ ਦੇ ਵਿੱਚ ਇੱਕ ਲੂਪਹੋਲ ਇਹ ਵੀ ਸਾਹਮਣੇ ਆ ਰਿਹਾ ਹੈ ਕਿ ਲੋਕ ਸਭਾ ਚੋਣਾਂ ਨਜ਼ਦੀਕ ਨੇ ਔਰ ਆਪਣੀ ਨਿਰਧਾਰਿਤ ਤਰੀਕ ਤੋਂ ਸੱਤ ਮਹੀਨੇ ਪਹਿਲਾਂ ਰਿਟਾਇਰਮੈਂਟ ਲਈ ਜਾ ਰਹੀ ਹੈ ਔਰ ਇਸੇ ਨੂੰ ਮੁੱਖ ਰੱਖਦਿਆਂ ਹੋਇਆਂ ਸਵਾਲ ਖੜੇ ਹੋਣ ਲੱਗੇ ਕਿ ਕੀ ਹੁਣ ਸਿਕੰਦਰ ਸਿੰਘ ਮਲੂਕਾ, ਜਿਹੜੇ ਆਪਣੇ ਆਪ ਇੱਕ ਵੱਡਾ ਅਕਾਲੀ ਚਿਹਰਾ ਰਹੇ ਨੇ, ਉਹ ਆਪਣੀ ਨੂੰਹ ਨੂੰ ਚੋਣ ਮੈਦਾਨ 'ਚ ਉਤਾਰਨ ਲੱਗੇ ਨੇ। ਭਾਜਪਾ ਦੇ ਨਾਲ ਨਾਮ ਜੁੜਦਾ ਪਿਆ, ਭਾਜਪਾ ਦੇ ਨਾਲ ਨਾਮ ਇਸ ਕਰਕੇ ਵੀ ਜੁੜਦਾ ਪਿਆ ਕਿਉਂਕਿ ਮੌਜੂਦਾ ਹਾਲਾਤਾਂ ਦੇ ਵਿੱਚ, ਮੌਜੂਦਾ ਜਿਹੜੇ ਸਿਆਸੀ ਹਾਲਾਤ ਬਣੇ ਹੋਏ ਨੇ, ਉਹਦੇ ਵਿੱਚ ਭਾਜਪਾ ਹੀ ਹੈ ਜੋ ਇੱਧਰੋਂ ਉੱਧਰੋਂ ਪੰਜਾਬ ਦੇ ਵਿੱਚੋਂ ਕੈਂਡੀਡੇਟਸ ਚੱਕ ਕੇ ਆਪਣੇ ਉਮੀਦਵਾਰ ਐਲਾਨ ਰਹੀ ਹੈ ਔਰ ਉਸੇ ਵਿੱਚ ਸਮੇਂ ਉਹਨਾਂ ਸਮੀਕਰਨਾਂ ਦੇ ਵਿੱਚ ਹੀ ਸਿਕੰਦਰ ਸਿੰਘ ਮਲੂਕੇ ਦੀ ਨੂੰਹ ਦਾ ਸਮੀਕਰਨ ਵੀ ਸਾਹਮਣੇ ਆਉਂਦਾ, ਜਿਸ ਦੇ ਵਿੱਚ ਇਹੀ ਕਿਹਾ ਜਾ ਰਿਹਾ ਕਿ ਹੁਣ ਪਰਮਪਾਲ ਕੌਰ ਸਿੱਧੂ ਭਾਜਪਾ ਦੇ ਆਧਾਰ ਦੇ ਉੱਤੇ ਇਲੈਕਸ਼ਨ ਲੜਨ ਨੂੰ ਤਿਆਰ ਨੇ।
ਜੇ ਗੱਲ ਕਰੀਏ ਸਿਕੰਦਰ ਸਿੰਘ ਮਲੂਕੇ ਦੀ, ਸਿਕੰਦਰ ਸਿੰਘ ਸਿੱਧੂ ਦੀ, ਤਾਂ ਉਹ ਰਾਮਪੁਰਾ ਫੂਲ ਕਨਸਟੀਟਿਊਂਸੀ ਨੂੰ ਬਿਲੋਂਗ ਕਰਦੇ ਨੇ। ਰਾਮਪੁਰਾ ਫੂਲ ਉਹਨਾਂ ਦਾ ਹਲਕਾ ਹੈਗਾ ਔਰ ਉੱਨੀ ਸੌ ਸਤਾਨਵੇਂ ਦੇ ਵਿੱਚ ਅਕਾਲੀ ਦਲ ਦੇ ਵਿੱਚ ਐਂਟਰ ਹੁੰਦੇ ਨੇ। ਅਕਾਲੀ ਦਲ ਦੇ ਵਿੱਚ ਉੱਨੀ ਸੌ ਸਤਾਨਵੇਂ ਦੇ ਵਿੱਚ ਉਹ ਐਮ ਐਲ ਏ ਬਣਦੇ ਨੇ। ਭਾਵੇਂ ਕਿ ਦੋ ਹਜ਼ਾਰ ਦੋ ਤੇ ਦੋ ਹਜ਼ਾਰ ਸੱਤ ਦੀਆਂ ਚੋਣਾਂ ਹਾਰ ਜਾਂਦੇ ਨੇ, ਪਰ ਦੋ ਹਜ਼ਾਰ ਬਾਰਾਂ ਦੇ ਵਿੱਚ ਦੁਬਾਰਾ ਚੋਣ ਜਿੱਤਦੇ ਨੇ ਔਰ ਦੋ ਹਜ਼ਾਰ ਬਾਰਾਂ ਦੇ ਵਿੱਚ ਅਕਾਲੀ ਸਰਕਾਰ ਵੇਲੇ ਉਹਨਾਂ ਨੂੰ ਮੰਤਰੀ ਵੀ ਬਣਾ ਦਿੱਤਾ ਜਾਂਦਾ ਆ। ਉਹਨਾਂ ਨੂੰ ਮੰਤਰੀ ਬਣਾ ਕੇ ਉਹਨਾਂ ਨੂੰ ਐਜੂਕੇਸ਼ਨ ਵਿਭਾਗ ਦੇ ਦਿੱਤਾ ਜਾਂਦਾ ਆ, ਸੀਨੀਅਰ ਐਜੂਕੇਸ਼ਨ ਵਿਭਾਗ ਦੇ ਦਿੱਤਾ ਜਾਂਦਾ ਹੈ ਔਰ ਉਸ ਵੇਲੇ ਉਹ ਪੰਜਾਬ ਦੇ ਅੰਦਰ ਮੰਤਰੀ ਰਹਿੰਦੇ ਨੇ, ਪੰਜਾਬ ਦੀ ਵਜ਼ਾਰਤ ਦੇ ਵਿੱਚ ਵੀ ਉਹਨਾਂ ਦਾ ਹਿੱਸਾ ਰਹਿੰਦਾ ਆ। ਪਰ ਹੁਣ ਸਿਕੰਦਰ ਸਿੰਘ ਮਲੂਕੇ ਸ਼੍ਰੋਮਣੀ ਅਕਾਲੀ ਦਲ ਛੱਡ ਕੇ ਜਾ ਰਹੇ ਨੇ, ਚਰਚਾਵਾਂ ਇਹ ਛਿੜ ਗਈਆਂ ਨੇ। ਚਰਚਾਵਾਂ ਜ਼ਰੂਰ ਛਿੜ ਗਈਆਂ ਨੇ, ਪਰ ਇਹਨਾਂ ਚਰਚਾਵਾਂ ਦੇ ਵਿੱਚ ਸਿਕੰਦਰ ਸਿੰਘ ਮਲੂਕੇ ਦਾ ਨਾਮ ਸਾਹਮਣੇ ਆਉਣ ਤੋਂ ਬਾਅਦ ਉਹ ਆਪ ਸਾਹਮਣੇ ਆਉਂਦੇ ਨੇ। ਉਹਨਾਂ ਨੇ ਕਿਹਾ ਕਿ ਇੱਦਾਂ ਦੀ ਕੋਈ ਗੱਲ ਨਹੀਂ ਹੈ, ਜੇ ਨੌਕਰੀ ਛੱਡੀ ਗਈ ਹੈ ਤੇ ਇਹਦਾ ਇੱਕ ਨਿੱਜੀ ਕਾਰਨ ਹੋ ਸਕਦਾ ਆ, ਇਹ ਕੋਈ ਸਿਆਸੀ ਕਾਰਨ ਨਹੀਂ ਜਿਸ ਆਧਾਰ ਦੇ ਉੱਤੇ ਨੌਕਰੀ ਛੱਡੀ ਗਈ ਹੈ। ਪਰ ਇਹ ਗੱਲਾਂ ਹਰ ਕੋਈ ਕਰ ਰਿਹਾ ਇਸ ਵੇਲੇ, ਇਹ ਗੱਲਾਂ ਹਰ ਕੋਈ ਕਰਦਾ ਪਿਆ। ਔਰ ਸਿਕੰਦਰ ਸਿੰਘ ਮਲੂਕੇ ਇੱਕ ਟਕਸਾਲੀ ਅਕਾਲੀ ਲੀਡਰ ਹੋਣ ਦੇ ਨਾਂ ਦੇ ਉੱਤੇ ਅਕਾਲੀ ਦਲ ਦੇ ਵਿੱਚ ਖਾਸਾ ਰਸੂਖ ਰੱਖਦੇ ਨੇ, ਜਿੱਥੇ ਅਕਾਲੀ ਦਲ ਨੇ ਹੁਣ ਤੱਕ ਆਪਣੇ ਸਾਰੇ ਲੀਡਰ ਜਿਹੜੇ ਛੱਡ ਕੇ ਜਾ ਚੁੱਕੇ ਸੀ, ਜਿਹੜੇ ਕੱਢ ਦਿੱਤੇ ਗਏ ਸੀ, ਉਹਨਾਂ ਨੂੰ ਵਾਪਸ ਬੁਲਾਇਆ। ਉੱਥੇ ਉੱਤੇ ਕਿਤੇ ਨਾ ਕਿਤੇ ਸਿਕੰਦਰ ਸਿੰਘ ਮਲੂਕੇ ਦੇ ਜਾਣ ਤੋਂ ਬਾਅਦ ਵੱਡਾ ਬੋਝ ਅਕਾਲੀ ਦਲ ਦੇ ਉੱਤੇ ਪੈ ਸਕਦਾ ਹੈ। ਅਕਾਲੀ ਦਲ ਇਸ ਵੇਲੇ ਇਸ ਸਟੇਟ ਦੇ ਵਿੱਚ ਹੀ ਨਹੀਂ ਹੈ ਕਿ ਉਹ ਆਪਣੇ ਲੀਡਰਸ ਨੂੰ ਖੋਹੇ, ਕਿ ਉਹਨਾਂ ਦੇ ਲੀਡਰਸ ਅਕਾਲੀ ਦਲ ਨੂੰ ਛੱਡ ਕੇ ਜਾਣ। ਸੁਖਬੀਰ ਸਿੰਘ ਬਾਦਲ ਜਿੱਥੇ ਪੰਜਾਬ ਬਚਾਓ ਯਾਤਰਾ ਕੱਢ ਰਹੇ ਨੇ, ਉੱਥੇ ਹੀ ਆਪਣੇ ਰੁੱਸੇ ਹੋਏ ਸਾਰੇ ਲੀਡਰਾਂ ਨੂੰ ਦੁਬਾਰਾ ਮਨਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਉਹ ਭਾਵੇਂ ਢੀਂਡਸਾ ਪਰਿਵਾਰ ਹੋਵੇ, ਭਾਵੇਂ ਬੀਬੀ ਜਗੀਰ ਕੌਰ ਹੋਣ ਜਾਂ ਫਿਰ ਹੋਰ ਅਕਾਲੀ ਲੀਡਰ ਜਿਹੜਾ ਉਹਨਾਂ ਨੂੰ ਛੱਡ ਕੇ ਜਾ ਚੁੱਕੇ ਨੇ। ਹੈਰਾਨੀ ਦੀ ਗੱਲ ਹੈ, ਉਹੀ ਅਕਾਲੀ ਲੀਡਰ ਜਿਹੜੇ ਕਹਿੰਦੇ ਸੀ ਕਿ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਕਦੀ ਸਿਆਸਤ ਨਹੀਂ ਕਰਨੀ, ਉਹੀ ਲੀਡਰ ਹੁਣ ਉਹਨਾਂ ਦੇ ਕੋਲ ਵਾਪਸ ਜਾ ਰਹੇ ਨੇ ਔਰ ਉਹਨਾਂ ਦੀ ਉਹਨਾਂ ਦੇ ਨਾਲ ਰਲ ਕੇ ਸਿਆਸਤ ਦਾ ਵੱਡਾ ਹਿੱਸਾ ਬਣ ਰਹੇ ਨੇ। ਖੈਰ, ਸਿਕੰਦਰ ਸਿੰਘ ਮਲੂਕੇ ਆਪ ਦਾਅਵਾ ਕਰਦੇ ਨੇ ਕਿ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ, ਪਰ ਇਹ ਹਾਲਾਤ ਇੱਦਾਂ ਦੇ ਨੇ ਕਿ ਐਨ ਟਾਈਮ ਦੇ ਉੱਤੇ ਬਿਆਨ ਕੁਝ ਹੋਰ ਹੁੰਦਾ ਤੇ ਅਗਲੇ ਦਿਨ ਬਿਆਨ ਜਿਹੜਾ ਉਹ ਬਦਲ ਜਾਂਦਾ। ਸਿਆਸੀ ਸਮੀਕਰਨ ਕੀ ਕਹਿੰਦੇ ਨੇ, ਉਹਨਾਂ ਦੇ ਆਧਾਰਿਤ ਕੰਮ ਕੀਤੇ ਜਾ ਰਹੇ ਨੇ। ਜਿਵੇਂ ਦੇ ਹਾਲਾਤ ਪੰਜਾਬ ਦੇ ਵਿੱਚ ਬਣੇ ਨੇ, ਜਿਵੇਂ ਦੇ ਹਾਲਾਤ ਖਾਸ ਕਰਕੇ ਜਲੰਧਰ ਦੇ ਵਿੱਚ ਬਣੇ ਨੇ, ਜੋ ਕੁਝ ਹੋਇਆ, ਭਾਜਪਾ ਕਿਸ ਤਰ੍ਹਾਂ ਦੋ ਲੀਡਰਾਂ ਨੂੰ ਤੋੜ ਕੇ ਲੈ ਗਈ, ਉਸ ਚੀਜ਼ ਤੋਂ ਫਿਲਹਾਲ ਪੰਜਾਬ ਦੇ ਲੋਕ ਡਰੇ ਹੋਏ ਨੇ, ਪੰਜਾਬ ਦੀਆਂ ਸਿਆਸੀ ਪਾਰਟੀਆਂ ਡਰੀਆਂ ਹੋਈਆਂ ਨੇ ਔਰ ਉਸੇ ਆਧਾਰ ਦੇ ਉੱਤੇ ਅਕਾਲੀ ਦਲ ਵੀ ਕਿਤੇ ਨਾ ਕਿਤੇ ਇਸ ਤੋਂ ਇਫੈਕਟ ਹੋ ਸਕਦਾ ਹੈ, ਇਸ ਦੇ ਨਾਲ ਇਫੈਕਟਡ ਹੋ ਸਕਦਾ ਹੈ। ਸਿਕੰਦਰ ਸਿੰਘ ਮਲੂਕੇ ਦਾ ਅਗਲਾ ਪਲਾਨ ਕੀ ਹੋਵੇਗਾ, ਉਹ ਉਹ ਆਪ ਜਾਣਦੇ ਨੇ। ਉਹਨਾਂ ਦੇ ਨੂੰਹ ਨੇ ਇੰਨੀ ਛੇਤੀ ਰਿਟਾਇਰਮੈਂਟ ਕਿਉਂ ਲੈ ਲਈ ਹੈ ਔਰ ਇਸ ਦੇ ਪਿੱਛੇ ਕੀ ਅਸਲ ਕਾਰਨ ਹੈ? ਹੋ ਸਕਦਾ ਕਿ ਪਰਿਵਾਰਕ ਕਾਰਨ ਵੀ ਹੋਵੇ, ਪਰ ਸਿਆਸੀ ਸਮੀਕਰਨਾਂ ਦੇ ਆਧਾਰ ਦੇ ਉੱਤੇ ਇਹ ਵਾਚਿਆ ਜਾ ਰਿਹਾ ਕਿ ਇਹ ਸਿਆਸੀ ਆਧਾਰ ਦੇ ਉੱਤੇ ਲਈ ਰਿਟਾਇਰਮੈਂਟ ਹੋ ਸਕਦੀ ਹੈ। ਭਾਜਪਾ ਦੇ ਆਧਾਰ ਦੇ ਉੱਤੇ ਭਾਜਪਾ ਦੇ ਨਾਲ ਰਲ ਕੇ ਜੇ ਚੋਣਾਂ ਲੜੀਆਂ ਜਾਂਦੀਆਂ ਨੇ ਤਾਂ ਸ਼੍ਰੋਮਣੀ ਅਕਾਲੀ ਦਲ ਵਾਸਤੇ ਵੀ ਇੱਕ ਵੱਡਾ ਧੱਕਾ ਹੋ ਸਕਦਾ ਹੈ। ਖੈਰ, ਆਉਂਦੇ ਸਮੇਂ ਨੂੰ ਜੋ ਵੀ ਸਾਹਮਣੇ ਆਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.